ਤੇ ਮੈਨੂੰ DSP ਨੇ ਕਿਹਾ ਕਿ ਇੱਕ ਬੰਦਾ ਰੋਜ਼ ਇੱਕ ਲੈਟਰ ਪ੍ਰਾਈਮ ਮਿਨਿਸਟਰ ਨੂੰ ਲਿਖਦਾ ਹੈ ਔਰ ਪੋਸਟ ਕਾਰਡ ਤੇ ਲਿਖਦਾ ਹੈ, ਪੀਲੇ ਰੰਗ ਦਾ ਪੋਸਟ ਕਾਰਡ ਜਿਹੜਾ ਹੁੰਦਾ ਹੈ, ਔਰ ਉਸਨੇ 25-30 ਪੋਸਟ ਕਾਰਡ ਲਿਖੇ ਹੋਏ ਮੈਨੂੰ ਦਿਖਾਏ, ਮੈਨੂੰ ਦਿੱਤੇ। ਕਹਿੰਦਾ, ਇਹ ਬੰਦਾ ਇੱਕ ਪੋਸਟ ਕਾਰਡ ਰੋਜ਼ ਇੱਥੋਂ ਚੰਡੀਗੜ੍ਹ ਤੋਂ ਪਾਉਂਦਾ ਹੈ। ਇੰਦਰਾ ਗਾਂਧੀ ਉਸ ਟਾਈਮ ਤੇ ਪ੍ਰਾਈਮ ਮਿਨਿਸਟਰ ਸੀ, ਔਰ ਉਸ ਨੂੰ ਜਾ ਕੇ ਉੱਥੇ ਡਿਲੀਵਰ ਹੁੰਦਾ ਹੈ, ਔਰ ਉਹਦੇ 'ਚ ਗੰਦੀਆਂ ਗਾਲਾਂ ਮਾਵਾਂ ਭੈਣਾਂ ਦੀਆਂ, ਜਿਹੜੀਆਂ ਮੈਂ ਦੱਸ ਨਹੀਂ ਸਕਦਾ, ਉਸ ਤੇ ਲਿਖੀਆਂ ਹੁੰਦੀਆਂ ਸੀ ਔਰ ਉਹ ਅੰਡਰਲਾਈਨ ਕੀਤੀਆਂ ਹੁੰਦੀਆਂ ਸੀ ਰੈੱਡ ਪੈਨ ਨਾਲ। ਤੇ ਉਹ ਦਿੱਤਾ ਜੀ, ਕਹਿੰਦਾ, ਇਸ ਬੰਦੇ ਦਾ ਆਥਰ ਜਿਹੜਾ, ਲਿਖਣ ਵਾਲਾ ਜਿਹੜਾ ਬੰਦਾ, ਉਹ ਟਰੇਸ ਕਰਨਾ। ਮੈਂ ਬਹੁਤ ਪਰੇਸ਼ਾਨ ਹੋਇਆ। ਮੈਂ ਕਿਹਾ ਵੀ ਇੱਕ ਮੋਹਰ ਹੈ ਸਿਰਫ ਚੰਡੀਗੜ੍ਹ ਦੀ ਲੱਗੀ ਹੋਈ, ਇੰਨੀ ਆਬਾਦੀ ਹੈ, ਕੋਈ ਪਤਾ ਨਹੀਂ, ਸੈਕਟਰ ਦਾ ਕੁਝ ਪਤਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਮੈਂ ਕਿਵੇਂ ਟਰੇਸ ਕਰਾਂਗਾ? ਕਈ ਚਿਰ ਮੈਂ ਸੋਚਦਾ ਵਿਚਾਰ ਕਰਦਾ ਰਿਹਾ ਔਰ ਮੈਨੂੰ ਇਹ ਵੀ ਸੋਚ ਰਹੀ ਕਿ ਮੇਰੇ ਨਾਲ ਦੋ ਵਿਹਲੜ ਇੰਸਪੈਕਟਰ ਬੈਠੇ ਨੇ, ਉਹਨਾਂ ਨੂੰ ਕਿਉਂ ਨਹੀਂ ਦਿੱਤੀ ਹੈ? ਮੈਂ ਏਡੀ ਵੱਡੀ ਪ੍ਰਾਈਮ ਮਿਨਿਸਟਰ ਹਾਊਸ ਤੋਂ ਆਈ ਹੈ ਇਹ ਲੈਟਰ ਹੈ, ਜਿਹੜੀ CC ਨੂੰ ਆਈ, ਚੰਡੀਗੜ੍ਹ ਦੇ CC ਨੂੰ, ਔਰ ਉਹਨਾਂ ਨੇ ਅੱਗੇ IG ਨੂੰ ਭੇਜੀ ਔਰ IG ਨੇ ਇੱਥੇ ਭੇਜ ਦਿੱਤੀ ਔਰ ਮੈਨੂੰ ਦੇ ਦਿੱਤੀ। ਚਲੋ ਮੈਂ ਫਿਰ ਆਪਣੇ ਮਨ ਨੂੰ ਸਮਝਾਇਆ ਕਿ ਜੇ ਕੰਮ ਕਰਨ ਵਾਸਤੇ ਕਿਹਾ ਗਿਆ ਤਾਂ ਕੰਮ ਤਾਂ ਕਰਨਾ ਹੈ। ਮੈਂ ਪੋਸਟ ਆਫਿਸ ਦਾ ਜਿਹੜਾ ਸੁਪਰਡੈਂਟ ਸੀ, ਮੈਂ ਉਸ ਕੋਲ ਗਿਆ, ਉਸ ਨੂੰ ਮੈਂ ਸਾਰੀ ਗੱਲ ਦੱਸੀ। ਉਹਨੇ ਮੈਨੂੰ ਕੋਈ ਰਾਹ ਨਾ ਦੱਸਿਆ। ਉਹ ਕਹਿੰਦਾ, "ਸਰਾਰ ਸਾਹਿਬ, ਘੱਟੋ ਘੱਟ 60-70 ਬੰਦੇ ਹੈਗੇ ਨੇ ਜਿਹੜੇ ਆਪਣੇ ਆਪਣੇ ਥੈਲੇ ਭਰ ਕੇ ਰੋਜ਼ ਲਿਆ ਕੇ ਇੱਕ ਸਾਲਟਿੰਗ ਹਾਊਸ ਦੇ ਕਮਰੇ ਦੇ ਵਿੱਚ ਸਾਰੇ ਉਲਟਾਈ ਜਾਂਦੇ ਨੇ ਔਰ ਉੱਥੋਂ ਸਾਰੀ ਡਾਕ ਜਿਹੜੀ ਹੈ ਉਹ ਸਾਲਟ ਹੁੰਦੀ ਹੈ, ਉਹ ਅਲੱਗ-ਅਲੱਗ ਕਰ ਦਿੱਤੀ ਜਾਂਦੀ ਹੈ, ਸਟੇਟ ਵਾਈਜ਼, ਸ਼ਹਿਰ ਵਾਈਜ਼, ਪਿੰਡ ਵਾਈਜ਼, ਸਾਰੀ ਅਲੱਗ-ਅਲੱਗ ਕਰ ਲਈ ਜਾਂਦੀ ਹੈ। ਉਹ ਖਾਨਿਆਂ 'ਚ ਪਾ ਕੇ ਅਲੱਗ-ਅਲੱਗ ਉਹਨਾਂ ਦੇ ਬੰਡਲ ਬਣਾ ਕੇ ਤੇ ਅਸੀਂ ਅੱਗੋਂ ਬਾਈ ਟ੍ਰੇਨ ਅਸੀਂ ਭੇਜਦੇ ਹਾਂ, ਉਹ ਅੱਗੋਂ ਜਾਂਦਾ ਹੈ। ਤੇ ਤੁਸੀਂ ਕਿਵੇਂ ਉਹਨਾਂ ਦੇ ਇੱਕ ਲੈਟਰ, ਇੱਕ ਸਪੋਜ਼ ਰੋਜ਼ ਵੀ ਆਉਂਦਾ ਹੈ, ਇੱਥੋਂ ਜਾਂਦਾ ਹੈ, ਤੁਸੀਂ ਕਿਵੇਂ ਉਸ ਨੂੰ ਲੱਭੋਗੇ?" ਮੈਂ ਅਲਟੀਮੇਟਲੀ ਮੈਂ ਕਿਹਾ, ਮੈਂ ਲੱਭਾਂਗਾ, ਤੁਸੀਂ ਮੈਨੂੰ ਦੱਸੋ, ਮੈਨੂੰ ਅਲਾਓ ਕਰੋ। ਉਹਨੇ ਕਹਿ ਦਿੱਤਾ, ਕਹਿੰਦਾ, ਮੈਂ ਸਾਲਟਿੰਗ ਹਾਊਸ ਦਾ ਆਫਿਸ ਵਾਲਿਆਂ ਨੂੰ ਕਹਿ ਦੇਣਾ, ਤੁਸੀਂ ਚਲੇ ਜਾਓ, ਤੁਸੀਂ ਦੇਖ ਲਓ ਜੇ ਤੁਸੀਂ ਦੇਖ ਸਕਦੇ ਹੋ। ਤੇ ਮੈਂ ਉੱਥੇ ਕਮ ਸੇ ਕਮ ਇੱਕ ਹਫ਼ਤਾ ਮੈਂ ਰੋਜ਼ ਡੇਲੀ ਜਾ ਕੇ ਮੈਂ ਉੱਥੇ ਲਗਾਇਆ। ਦੋ ਟਾਈਮ ਤੇ ਉੱਥੇ ਬੈਗ ਲੈ ਕੇ ਪੋਸਟਮੈਨ ਜਿਹੜੇ ਉਹ ਲੈ ਕੇ ਆਉਂਦੇ ਸੀ ਔਰ ਉਹ ਉਲਟਾ ਕਰ ਦਿੰਦੇ ਸੀ। ਇੱਕ ਸਵੇਰੇ 11-12 ਵਜੇ ਆਉਂਦੇ ਸੀ, ਇੱਕ 3 ਵਜੇ ਤੋਂ ਬਾਅਦ ਆਉਂਦੇ ਸੀ, 4 ਕੁ ਵਜੇ ਆਉਂਦੇ ਸੀ। ਮੈਂ ਉਹਨਾਂ ਨੂੰ ਸਾਰਿਆਂ ਨੂੰ ਦੇਖਾਂ ਤੇ 4 ਵਜੇ ਵਾਲਾ ਆਉਂਦਾ ਸੀ ਨਾ ਜਿਹੜਾ ਬੰਦੇ, ਉਹਨਾਂ ਵਿੱਚੋਂ ਇੱਕ ਦਿਨ ਇੱਕ ਦੇ ਬੈਗ ਦੇ ਵਿੱਚੋਂ ਮੈਂ ਉਹ ਕਾਰਡ ਜਿਹੜਾ ਸੀ ਮੈਂ ਦੇਖ ਲਿਆ। ਮੇਰੀ ਨਜ਼ਰ ਹੁੰਦੀ ਸੀ ਕਿ ਮੈਂ ਪੋਸਟ ਕਾਰਡ ਵੇਖਾਂ ਜਿੰਨੇ ਵੀ ਹੈਗੇ ਨੇ ਪੀਲੇ ਰੰਗ ਦੇ, ਮੈਂ ਉਹਨਾਂ ਨੂੰ ਇਕੱਠਿਆਂ ਕਰ ਲਵਾਂ ਤੇ ਉਹਨਾਂ ਨੂੰ ਮੈਂ ਦੇਖਾਂ। ਸੋ ਮੈਨੂੰ ਇੱਕ ਇੱਕ post card same to same ਮੈਨੂੰ ਮਿਲ ਗਿਆ, ਮੈਂ ਆਪਣੇ ਕੋਲ ਰੱਖ ਲਿਆ। ਉਸ ਤੋਂ ਬਾਅਦ ਮੈਂ ਉਸ ਨੂੰ, 18 ਸੈਕਟਰ ਦਾ ਸੀ ਉਹ ਪੋਸਟਮੈਨ, ਮੈਂ ਉਸ ਨੂੰ ਨਾਲ ਲਿਆ ਤੇ ਮੈਂ ਉਹਨੂੰ ਕਿਹਾ ਵੀ ਤੂੰ ਦੱਸ ਬਈ ਕਿੱਥੋਂ ਕਿੱਥੋਂ ਤੂੰ ਲੈਣਾ, ਇਹ ਕਿੱਥੋਂ, ਕਿਹੜੇ ਢੋਲ ਦੇ ਵਿੱਚੋਂ ਇਹ ਨਿਕਲਦਾ ਹੈ। ਸੋ ਕਈ ਦਿਨ ਉਹਦੇ ਨਾਲ ਜਾਣ ਦੇ ਵਿੱਚੋਂ ਇੱਕ ਸੈਕਟਰ, ਇੱਕ 18 ਸੈਕਟਰ ਦੇ B road ਦੇ ਉੱਪਰ ਉਹਦੇ ਸਾਹਮਣੇ, ਢੋਲ ਦੇ ਸਾਹਮਣੇ ਪਾਰਕ ਸੀ ਔਰ ਇੱਕ ਸਾਈਡ ਤੇ ਮਕਾਨ ਸਨ ਔਰ ਕ੍ਰਾਸਿੰਗ ਸੀ। ਮੈਂ ਉੱਥੇ, ਉਹਨੇ ਮੈਨੂੰ ਦੱਸਿਆ ਕਿ ਇਹ ਇਸ ਢੋਲ ਦੇ ਵਿੱਚੋਂ ਮੈਂ ਇਹ ਕੱਢਦਾ। ਮੈਂ ਕਈ ਦਿਨ ਤੱਕ ਦੇਖਦਾ ਰਿਹਾ। ਉਹ ਰੋਜ਼ ਮੈਂ ਆਵਾਂ ਉਸ ਟਾਈਮ ਤੇ, ਮੈਂ ਦੇਖਾਂ ਤੇ ਵਿੱਚੋਂ ਪੋਸਟ ਕਾਰਡ ਮਿਲੇ। ਮੈਂ ਕਿਹਾ, ਹੁਣ ਬੰਦਾ ਤੇ ਹੈਗਾ ਤੇ ਮੈਂ ਬੰਦਾ ਕਿਵੇਂ ਲੱਭਾਂ? ਇਹ ਕਿਸ ਤਰ੍ਹਾਂ ਮੈਂ ਦੇਖਾਂ ਕਿ ਕੌਣ ਬੰਦਾ ਸਿੱਟ ਕੇ ਜਾਂਦਾ ਹੈ? ਅਲਟੀਮੇਟਲੀ ਮੈਂ DSP ਨੂੰ ਰਿਕੁਐਸਟ ਕੀਤੀ, ਮੈਂ ਕਿਹਾ, ਮੇਰੇ ਨਾਲ ਇੱਕ ਬੰਦਾ ਹੋਰ ਲਾਓ, ਮੈਨੂੰ ਇੱਕ ਹੋਰ ਬੰਦਾ ਚਾਹੀਦਾ। ਕਹਿੰਦਾ, ਤੂੰ ਜਿਹੜਾ ਮਰਜ਼ੀ ਲੈ ਲੈ। ਮੈਂ ਆਪਣੇ ਨਾਲ ਇੱਕ ਬੰਦਾ ਹੋਰ, ਜਗਜੀਤ ਸਿੰਘ ਹੈੱਡ ਕਨਸਟੇਬਲ ਸੀ, ਉਸ ਨੂੰ ਮੈਂ ਨਾਲ ਲੈ ਲਿਆ। ਅਸੀਂ ਦੋਨੋਂ ਆ ਕੇ ਪਾਰਕ ਵਿੱਚ ਬੈਠ ਜਾਂਦੇ। ਅਸੀਂ ਇਹ ਸੋਚਿਆ ਕਿ ਕੱਪੜੇ ਤੇ ਰੋਜ਼ ਆਦਮੀ ਬਦਲਦਾ ਹੈ, ਜੁੱਤੀ ਨਹੀਂ ਬਦਲਦਾ। ਜੁੱਤੀ ਆਮ ਤੌਰ ਤੇ ਉਹੀ ਪਾ ਕੇ ਰੱਖਦਾ ਹੈ। ਤੇ ਜੁੱਤੀਆਂ ਨੋਟ ਕਰੋ ਔਰ ਉਹਦਾ ਉਮਰ ਨੋਟ ਕਰੋ, ਕੱਦ ਨੋਟ ਕਰੋ, ਉਹਦਾ ਮੇਲ ਫੀਮੇਲ ਨੋਟ ਕਰੋ, ਬੱਚਾ ਹੈ, ਵੱਡਾ ਹੈ, ਉਮਰ ਹੈ, ਇਹ ਨੋਟ ਕਰੋ। ਅਸੀਂ ਕਾਗਜ਼ ਤੇ ਲੈ ਕੇ ਜਿਹੜਾ ਕੋਈ ਬੰਦਾ ਆਵੇ, ਸਾਰੇ ਦਿਨ ਦੇ ਵਿੱਚ 40-50 ਬੰਦੇ ਆਉਂਦੇ ਸੀ। ਸੋ ਅਸੀਂ ਉਹਨਾਂ ਨੂੰ ਨੋਟ ਕਰਨਾ ਸ਼ੁਰੂ ਕੀਤਾ। 3 ਦਿਨ ਦੇ ਬਾਅਦ ਅਸੀਂ ਇੱਕ ਬੰਦੇ ਦੇ ਉੱਪਰ ਅਸੀਂ ਪਿਨ ਪੁਆਇੰਟ ਹੋ ਗਏ ਕਿ ਇਹ ਬੰਦਾ ਰੋਜ਼ ਆ ਰਿਹਾ ਹੈ ਔਰ ਇਹਦੀ ਚੱਪਲ ਪਾ ਕੇ ਆਉਂਦਾ ਸੀ ਉਹ। ਅਸੀਂ ਇੱਕ ਦਿਨ ਉਸ ਦਾ, ਅਸੀਂ ਉਹਨੂੰ ਪਾਉਂਦਿਆਂ ਤੇ ਨਹੀਂ ਦੇਖਿਆ, ਲੇਕਿਨ ਅਸੀਂ ਉਹਦਾ ਪਿੱਛਾ ਕੀਤਾ। ਅਸੀਂ ਦੇਖਿਆ ਕਾਫੀ ਦੇਰ ਉਸ ਸੈਕਟਰ ਦੇ ਵਿੱਚ ਬੈਕ ਸਾਈਡ ਤੇ ਜਾ ਕੇ ਅੱਗੇ ਫਿਰ ਉਹ ਲੈਫਟ ਮੁੜ ਕੇ ਅੱਗੇ ਇੱਕ ਆਫਿਸ ਦੇ ਉੱਪਰ ਫਸਟ ਫਲੋਰ ਤੇ ਵੜ ਜਾਂਦਾ, ਪੰਜਾਬ ਖੇਤੀਬਾੜੀ ਦਫ਼ਤਰ, ਔਰ ਉਹਦੇ ਉੱਪਰ ਚੜ੍ਹ ਗਿਆ। ਉਸ ਤੋਂ ਬਾਅਦ ਅਸੀਂ ਉਸ ਨੂੰ ਬੁਲਾਇਆ ਨਹੀਂ, ਛੇੜਿਆ ਨਹੀਂ, ਅਸੀਂ ਉੱਥੇ ਆ ਕੇ ਬੈਠ ਗਏ। ਨੈਕਸਟ ਡੇ ਜਦੋਂ ਆਇਆ 3 ਵਜੇ ਦੇ ਕਰੀਬ, ਤੇ ਅਸੀਂ ਦੋਨਾਂ ਨੇ ਦੂਰੋਂ ਆਉਂਦਾ ਦੇਖ ਲਿਆ ਔਰ ਜਦੋਂ ਉਸਨੇ ਪੋਸਟ ਕਾਰਡ ਕੱਢਿਆ, ਪਾਉਣ ਲੱਗਾ ਤਾਂ ਅਸੀਂ ਉਹਨੂੰ ਫੜ ਲਿਆ। ਫੜ ਕੇ ਦੇਖਿਆ ਤਾਂ ਸੇਮ ਪੋਸਟ ਕਾਰਡ ਸੀ। ਅਸੀਂ ਉਹਨਾਂ ਦੋਨਾਂ ਨੂੰ ਉਸ ਨੂੰ ਪਕੜ ਕੇ ਦੋਨੋਂ ਅਸੀਂ ਉਹਦੇ ਆਫਿਸ ਲੈ ਗਏ। ਆਫਿਸ ਜਾ ਕੇ ਉਹਦੇ ਸੀਨੀਅਰ ਆਫਿਸਰ ਜਿਹੜਾ ਬੈਠਾ ਸੀ, ਅਸੀਂ ਉਹਨੂੰ ਦੱਸਿਆ, ਅਸੀਂ ਆਖਿਆ, ਇਹ ਤੁਹਾਡੇ ਇਸ ਬੰਦੇ ਦੀ ਇਹ ਕਰਤੂਤ, ਇਹ ਦੇਖੋ, ਇਹ ਰੋਜ਼ ਇਹ ਪ੍ਰਾਈਮ ਮਿਨਿਸਟਰ ਨੂੰ ਇਹ ਲੈਟਰ ਲਿਖਦਾ ਹੈ। ਉਹ ਲੈਟਰ ਪੜ੍ਹ ਕੇ ਉਹਦੀਆਂ ਅੱਖਾਂ ਲਾਲ ਹੋ ਗਈਆਂ, ਬੜਾ ਉਸ ਨੂੰ ਗੁੱਸਾ ਚੜ੍ਹਿਆ। ਹੈਂ, ਉਹ ਕਹਿੰਦਾ, ਮੇਰਾ ਦਿਲ ਕਰਦਾ ਮੈਂ ਮਾਰਾਂ ਉੱਠ ਕੇ ਇਸ ਨੂੰ। ਮੈਂ ਕਿਹਾ, ਤੈਨੂੰ ਮਾਰਨ ਦੀ ਲੋੜ ਨਹੀਂ, ਅਸੀਂ ਮਾਰ ਲਾਂਗੇ ਉਸ ਨੂੰ। ਮੈਂ ਉਸੇ ਦੇ ਫੋਨ ਤੋਂ ਮੈਂ DSP ਨੂੰ ਫੋਨ ਕੀਤਾ। ਮੈਂ ਕਿਹਾ, ਸਰ, ਅਸੀਂ ਬੰਦਾ ਫੜ ਲਿਆ। ਕਹਿੰਦਾ, ਹੈਂ, ਠੀਕ ਬੰਦਾ ਫੜ ਲਿਆ? ਮੈਂ ਕਿਹਾ, ਬੰਦਾ ਫੜ ਲਿਆ। ਕਹਿੰਦਾ, ਮੈਂ ਕਿਹਾ, ਬੰਦਾ ਭੇਜੋ ਕੋਈ, ਇਸ ਨੂੰ ਲੈ ਕੇ ਜਾਵੇ। ਉਹ ਕਹਿੰਦਾ, ਮੈਂ ਹੁਣੇ ਥਾਣੇ ਫੋਨ ਕਰਦਾ, ਤੁਹਾਡੇ ਕੋਲ ਜੀਪ ਆਏਗੀ ਔਰ ਉਹ ਤੁਹਾਨੂੰ ਇਸ ਨੂੰ ਲੈ ਜਾਏਗੀ। ਔਰ ਪੁਲਿਸ ਆਈ, ਦੋ ਕਨਸਟੇਬਲ ਵਿੱਚ ਬੈਠੇ ਸੀ, ਡਰਾਈਵਰ ਸੀ, ਔਰ ਆ ਕੇ ਉਸ ਨੂੰ ਲੈ ਗਏ। ਉਸ ਦੇ ਉੱਪਰ ਕੇਸ ਚੱਲਿਆ, ਉਹ ਕਨਵਿਕਟ ਹੋਇਆ। ਔਰ ਉਸ ਤੋਂ ਬਾਅਦ ਜਦ ਵੀ ਕੋਈ ਪ੍ਰਾਈਮ ਮਿਨਿਸਟਰ ਆਉਂਦਾ ਸੀ, ਮੈਂ ਜਿੰਨਾ ਚਿਰ ਉੱਥੇ ਰਿਹਾ ਚੰਡੀਗੜ੍ਹ ਪੁਲਿਸ ਦੇ ਵਿੱਚ, ਉਸ ਨੂੰ ਪਕੜ ਕੇ ਪਹਿਲੇ ਥਾਣੇ ਬਿਠਾ ਲਿਆ ਜਾਂਦਾ ਸੀ। ਜਦ ਉਹਦੀ ਸਜ਼ਾ ਪੂਰੀ ਹੋ ਗਈ, ਉਸ ਤੋਂ ਬਾਅਦ ਉਸ ਨੂੰ ਪਹਿਲੇ ਉੱਥੇ ਬਿਠਾ ਲਿਆ ਜਾਂਦਾ ਸੀ। ਸੋ ਇਸ ਤਰ੍ਹਾਂ ਮੇਰਾ ਪਹਿਲਾ ਕੇਸ ਜਿਹੜਾ ਸੀ ਐਜ਼ ਹੈੱਡ ਕਨਸਟੇਬਲ, ਮੇਰਾ ਪਹਿਲਾ ਕੇਸ ਸਕਸੈਸ ਹੋਇਆ।